ਸਤਿਕਾਰਯੋਗ ਸਾਥੀਓ, ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਸੋ ਸਾਥੀਓ, ਇੱਕ ਵਾਰ ਜਿਹੜਾ ਕਮੈਂਟ ਕਰਕੇ ਦੱਸ ਦਿਓ ਕਿ ਜਿਹੜੀ ਆਵਾਜ਼ ਹੈ ਤੇ ਜਿਹੜਾ ਲਾਈਵ ਹੈ ਉਹ ਸਹੀ ਚੱਲ ਰਿਹਾ ਹੈ, ਆਵਾਜ਼ ਤੁਹਾਡੇ ਤੱਕ ਜਿਹੜੀ ਪ੍ਰੋਪਰ ਪਹੁੰਚ ਰਹੀ ਹੈ। ਸੋ ਸਾਰੇ ਸਾਥੀ ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਣਗੇ।
ਪਿੱਛੋਂ ਜ਼ਿਆਦਾ ਥੋੜੀ ਨੇੜੇ ਰੱਖ ਲਾ, ਸ਼ਾਹ ਸ਼ਾਹ ਪਿੱਛੇ ਆ।
ਥੋੜਾ ਨੇੜੇ ਕਰ
ਸ਼ਾਹ ਸ਼ਾਹ ਵਹੀਕਲ ਲੰਘਣ ਗਿਆ ਤੇ ਗਿਆ ਜੀ।
ਬਾਲਾ ਵੀ ਨੇੜੇ ਲਾਓ।
ਬਸ ਸਹੀ ਹੈ।
ਸੋ ਈਟੀਟੀ ਉਨਾਹਠ ਸੌ ਚੁਰਾਨਵੇਂ ਅਧਿਆਪਕ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਸੀ ਕਿ ਜਿਹੜਾ ਆਪਣਾ ਚਾਰ ਅਪ੍ਰੈਲ ਦਾ ਮਾਣਯੋਗ ਹਾਈ ਕੋਰਟ ਦਾ ਜਿਹੜਾ ਆਰਡਰ ਸੀਗਾ ਉਹ ਆਇਆ ਹੋਇਆ ਸੀਗਾ, ਜਿਸ ਦੇ ਵਿੱਚ ਈਟੀਟੀ ਉਨਾਹਠ ਸੌ ਚੁਰਾਨਵੇਂ ਭਰਤੀ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਓਪਨ ਭਰਨ ਦੀ ਗੱਲਬਾਤ ਕਹੀ ਗਈ ਸੀਗੀ ਤੇ ਉਸ ਤੋਂ ਬਾਅਦ ਚੌਦਾਂ ਤਰੀਕ ਤੱਕ ਜਿਹੜੀ ਆਪਾਂ ਘਰਾਂ ਦੇ ਵਿੱਚ ਬੈਠ ਕੇ ਉਸ ਆਰਡਰ ਦੀ ਵੇਟ ਕੀਤੀ ਸੀ ਕਿ ਕਿਤੇ ਨਾ ਕਿਤੇ ਜਿਹੜਾ ਡਿਪਾਰਟਮੈਂਟ ਹੈ ਉਸ ਆਰਡਰ ਨੂੰ ਮੰਨੇਗਾ ਤੇ ਜਿਹੜਾ ਉਸ ਆਰਡਰ ਨੂੰ ਲਾਗੂ ਕਰਕੇ ਤੇ ਜਿਹੜਾ ਅੱਗੇ ਦਾ ਜੋ ਵੀ ਨੋਟੀਫਿਕੇਸ਼ਨ ਵਗੈਰਾ ਜਾਰੀ ਕਰਕੇ, ਲਿਸਟਾਂ ਜਾਰੀ ਕਰਕੇ ਤੇ ਜਿਹੜਾ ਸਾਈਟ ਤੇ ਅਪਲੋਡ ਕਰੇਗਾ। ਤੇ ਉਸ ਤੋਂ ਬਾਅਦ ਜਿਹੜਾ ਚੌਦਾਂ ਤਰੀਕ ਤੱਕ ਆਪਾਂ ਜਿਹੜੀ ਉਹ ਵੇਟ ਕੀਤੀ, ਪਰ ਉਸ ਚੀਜ਼ ਦਾ ਕੋਈ ਵੀ ਪੁਖਤਾ ਹੱਲ ਨਹੀਂ ਨਿਕਲਿਆ, ਜਿਸ ਤੋਂ ਬਾਅਦ ਪੰਦਰਾਂ ਤਰੀਕ ਤੋਂ ਜਿਹੜਾ ਆਪਾਂ ਡੀਪੀਆਈ ਮੁਹਾਲੀ ਦੇ ਬਾਹਰ ਜਿਹੜਾ ਆਪਣਾ ਧਰਨਾ ਉਹ ਸ਼ੁਰੂ ਕੀਤਾ। ਪਰ ਉੱਥੇ ਵੀ ਦੋ ਦਿਨ ਸਾਥੀਓ ਗੱਲਬਾਤ ਕਰਨ ਤੋਂ ਬਾਅਦ ਜਿਹੜਾ ਉਹ ਨੋਟੀਫਿਕੇਸ਼ਨ ਜਾਂ ਜਿਹੜੀਆਂ ਉਹ ਲਿਸਟਾਂ ਸੀਗੀਆਂ ਉਹ ਅਧਿਕਾਰੀ ਦੁਆਰਾ ਜਿਹੜੀਆਂ ਸਾਈਟ ਤੇ ਅਪਲੋਡ ਨਹੀਂ ਕੀਤੀਆਂ ਗਈਆਂ। ਤੇ ਇੱਕ ਪੰਦਰਾਂ ਤਰੀਕ ਨੂੰ ਸਿੱਖਿਆ ਮੰਤਰੀ ਸਾਹਿਬ ਨਾਲ ਪਹਿਲਾਂ ਮੀਟਿੰਗ ਮਿਲੀ ਹੋਈ ਸੀਗੀ। ਉਹ ਮੀਟਿੰਗ ਤੋਂ ਵੀ ਜਿਹੜੇ ਮੰਤਰੀ ਸਾਹਿਬ ਪਹਿਲਾਂ ਪੰਦਰਾਂ ਦੀ ਮਿਲੀ ਸੀ, ਫਿਰ ਉਸ ਨੂੰ ਜਿਹੜਾ ਸਤਾਰਾਂ ਤਰੀਕ ਨੂੰ ਦੋ ਦਿਨ ਬਾਅਦ ਜਿਹੜਾ ਪੋਸਟਪੋਨ ਕਰਿਆ ਗਿਆ ਸੀਗਾ ਤੇ ਉਸ ਮੀਟਿੰਗ ਤੋਂ ਵੀ ਜਿਹੜਾ ਉਹ ਨਹੀਂ, ਕਿਤੇ ਨਾ ਕਿਤੇ ਮੰਤਰੀ ਸਾਹਿਬ ਉਸ ਮੀਟਿੰਗ ਤੋਂ ਮੁੱਕਰੇ ਸੀਗੇ, ਜਿਸ ਦੇ ਰੋਸ ਦੇ ਚਲਦੇ ਅਤੇ ਕੁਝ ਛੁੱਟੀਆਂ ਆਉਣ ਕਰਕੇ, ਜਿਵੇਂ ਅੱਜ ਵੀ ਛੁੱਟੀ ਸੀਗੀ, ਕੱਲ੍ਹ ਵੀ ਛੁੱਟੀ ਹੈ, ਪਰਸੋਂ ਵੀ ਛੁੱਟੀ ਹੈ, ਤੇ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਨੈਕਸਟ ਤਰੀਕ ਜਿਹੜੀ ਅਗਲੀ ਤਰੀਕ ਜਿਹੜੀ ਆਪਣੇ ਕੇਸ ਦੀ ਉਹ ਇੱਕੀ ਤਰੀਕ ਹੈ। ਸੋ ਉਸ ਰੋਸ ਦੇ ਚਲਦੇ ਜਿਹੜਾ ਤੇ ਨਾਲੇ ਛੁੱਟੀਆਂ ਦੇ ਚਲਦੇ ਜਿਹੜਾ ਮੁਹਾਲੀ ਡੀਪੀ ਤੋਂ ਧਰਨਾ ਅੱਜ ਪਿੰਡ ਗੰਭੀਰਪੁਰ, ਅਨੰਦਪੁਰ ਸਾਹਿਬ, ਜ਼ਿਲ੍ਹਾ ਰੋਪੜ, ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਪੋਸਟ ਸ਼ਿਫਟ ਕੀਤਾ ਗਿਆ। ਸੋ ਮੰਤਰੀ ਸਾਹਿਬ ਦੀ ਇੱਕ ਤਾਂ ਮੀਟਿੰਗ ਤੋਂ ਬਚਣਾ ਤੇ ਦੂਜਾ ਡਿਪਾਰਟਮੈਂਟ ਨੇ ਜਿਹੜੇ ਆਰਡਰ ਸੀਗੇ ਉਹਨਾਂ ਨੂੰ ਲਾਗੂ ਨਾ ਕਰਨਾ, ਉਸ ਦੇ ਰੋਸ ਦੇ ਚਲਦੇ ਜਿਹੜਾ ਆਪਾਂ ਇਹ ਧਰਨਾ ਪਿੰਡ ਗੰਭੀਰਪੁਰ ਜਿਹੜਾ ਸ਼ੁਰੂ ਕਰਤਾ ਹੈ। ਸੋ ਜਿਹੜੇ ਸਾਥੀ ਅਜੇ ਵੀ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਸਾਥੀਆਂ ਨੂੰ ਸਾਡੀ ਹੱਥ ਬੰਨ੍ਹ ਕੇ ਅਪੀਲ ਹੈ ਕਿ ਸਾਥੀਓ, ਅਸੀਂ ਵਾਰ-ਵਾਰ ਸਮੇਂ ਦੀ ਗੱਲ ਕਰਦੇ ਹਾਂ, ਸਮਾਂ ਸਿਰਫ ਤੇ ਸਿਰਫ ਆਪਣੇ ਕੋਲੇ ਵੀਹ ਤਰੀਕ ਤੱਕ ਦਾ ਹੈ, ਕਿਉਂਕਿ ਇੱਕੀ ਤਰੀਕ ਨੂੰ ਜੋ ਡਿਪਾਰਟਮੈਂਟ ਨੇ ਜੋ ਸਾਡੀ ਪਹਿਲਾਂ ਗੱਲਬਾਤ ਹੋਈ ਸੀਗੀ, ਉਹ ਇੱਕੀ ਤਰੀਕ ਨੂੰ ਇਹਨਾਂ ਨੇ ਕੋਰਟ ਦੇ ਵਿੱਚ ਜੋ ਵੀ ਇਹਨਾਂ ਨੇ ਲਿਸਟ ਜਿਵੇਂ ਵੀ ਇਹਨਾਂ ਨੇ ਤਿਆਰ ਕੀਤੀ ਆਪਦੇ ਹਿਸਾਬ ਨਾਲ ਉਹ ਜਾਰੀ ਕਰ ਦੇਣੀ ਹੈ, ਕਿਉਂਕਿ ਜੇ ਕੋਰਟ ਦੇ ਆਰਡਰ ਨੂੰ ਮੰਨਦੇ ਹੁੰਦੇ ਤਾਂ ਲਿਸਟ ਜਿਹੜੀ ਜਾਂ ਉਸ ਫੈਸਲੇ ਨੂੰ ਲਾਗੂ ਕਰਦੇ ਹੁੰਦੇ ਤਾਂ ਉਹ ਹੁਣ ਤੱਕ ਜਿਹੜੀ ਹੋ ਜਾਂਦੀ। ਸੋ ਸਾਡੀ ਜਿਹੜੇ ਅੱਜ ਵੀ ਸਾਥੀ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਇਹੀ ਅਪੀਲ ਹੈ ਕਿ ਸਾਰੇ ਸਾਥੀ ਪਿੰਡ ਗੰਭੀਰਪੁਰ, ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਧਰਨੇ ਤੇ ਪਹੁੰਚੋ, ਗਿਣਤੀ ਨੂੰ ਵਧਾਓ, ਤਾਂ ਜੋ ਜਿਹੜਾ ਆਪਾਂ ਇਸ ਪ੍ਰੋਟੈਸਟ ਨੂੰ ਹੋਰ ਤਿੱਖਾ ਰੂਪ ਦੇ ਕੇ ਤੇ ਜਿਹੜੀਆਂ ਆਪਣੀਆਂ ਮੰਗਾਂ ਨੇ, ਜਿਹੜੇ ਆਪਣੇ ਮਸਲੇ ਨੇ, ਉਹਨਾਂ ਦਾ ਹੱਲ ਕਰਵਾ ਸਕੀਏ। ਸੋ ਲਾਈਵ ਪ੍ਰਸ਼ਾਸਨ ਵੀ ਸੁਣਦਾ ਹੈ, ਲਾਈਵ ਦੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ, ਅਗਰ ਕੱਲ੍ਹ ਤੱਕ ਜਿਹੜਾ ਉਹ ਨੋਟੀਫਿਕੇਸ਼ਨ ਡਿਪਾਰਟਮੈਂਟ ਜਾਰੀ ਨਹੀਂ ਕਰਦਾ ਤੇ ਜਿਹੜਾ ਇਹ ਸਾਡੇ ਸੱਜੇ ਹੱਥ ਜਿਹੜਾ ਇਹ ਹਾਈਵੇ ਹੈ, ਪੂਰਨ ਤੌਰ ਤੇ ਅਨੰਦਪੁਰ ਨੰਗਲ ਊਨਾ ਹਾਈਵੇ ਜਿਹੜਾ ਹੈ ਪੂਰਨ ਤੌਰ ਤੇ ਬੰਦ ਰਹੇਗਾ, ਜਦੋਂ ਤੱਕ ਜਿਹੜਾ ਸਾਡੀ ਮੰਗ ਹੈ, ਜਿਹੜਾ ਸਾਡਾ ਮਸਲਾ ਹੈ, ਉਸ ਨੂੰ ਜਿਹੜਾ ਲਾਗੂ ਨਹੀਂ ਕੀਤਾ ਜਾਂਦਾ। ਸੋ ਕੱਲ੍ਹ ਤੱਕ ਦਾ ਸਮਾਂ ਹੈ, ਪ੍ਰਸ਼ਾਸਨ ਵੀ ਇਸ ਚੀਜ਼ ਨੂੰ ਨੋਟ ਕਰੇ, ਇਸ ਚੀਜ਼ ਨੂੰ ਗੌਰ ਇਸ ਚੀਜ਼ ਤੇ ਗੌਰ ਕਰੇ। ਜੇਕਰ ਸਾਡੀ ਜਿਹੜੀ ਉਹ ਮੰਗ ਹੈ ਨਹੀਂ ਮੰਨੀ ਜਾਂਦੀ ਤਾਂ ਜਿਹੜਾ ਇਹ ਹਾਈਵੇ ਹੈ ਉਹ ਅਸੀਂ ਪੂਰਨ ਤੌਰ ਤੇ ਜਾਮ ਕਰਾਂਗੇ। ਸੋ ਅਜੇ ਵੀ ਜਿਹੜੇ ਸਾਥੀ ਘਰਾਂ ਦੇ ਵਿੱਚ ਬੈਠੇ ਨੇ, ਸਾਥੀਓ ਗਿਣਤੀ ਨੂੰ ਵਧਾਓ, ਜਿੰਨੀ ਜ਼ਿਆਦਾ ਗਿਣਤੀ ਹੋਏਗੀ ਓਨਾ ਤੁਹਾਡਾ ਜ਼ਿਆਦਾ ਪ੍ਰੈਸ਼ਰ ਜਿਹੜਾ ਉਹ ਬਿਲਡ ਹੋਏਗਾ ਡਿਪਾਰਟਮੈਂਟ ਤੇ, ਤੇ ਆਪਣੀ ਜਿਹੜੀ ਮੰਗ ਹੈ ਓਨੀ ਛੇਤੀ ਮੰਨੀ ਜਾਏਗੀ। ਅਗਰ ਇਸ ਰੋਡ ਜਾਮ ਦੇ ਚਲਦੇ ਕਿਸੇ ਵੀ ਤਰ੍ਹਾਂ ਦਾ ਇਹਨਾਂ ਬੇਰੁਜ਼ਗਾਰ ਅਧਿਆਪਕ ਸਾਥੀਆਂ ਨਾਲ ਕੁਝ ਵੀ ਉੱਨੀ ਇੱਕੀ ਹੁੰਦੀ ਹੈ, ਉਸ ਦੀ ਸਿੱਧੇ ਤੌਰ ਤੇ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਅਤੇ ਜਿਹੜਾ ਇੱਥੋਂ ਦਾ ਮੌਜੂਦਾ ਪ੍ਰਸ਼ਾਸਨ ਹੈ ਉਸ ਦੀ ਹੋਵੇਗੀ। ਇਸ ਚੀਜ਼ ਨੂੰ ਵੀ ਜਿਹੜੀ ਪੰਜਾਬ ਸਰਕਾਰ ਹੈ ਉਹ ਜਿਹੜੀ ਸਾਡੀ ਬੇਰੁਜ਼ਗਾਰਾਂ ਦੀ ਆਵਾਜ਼ ਹੈ ਉਹਨਾਂ ਨੂੰ ਆਪਣੇ ਕੰਨ ਖੋਲ੍ਹ ਕੇ ਸਾਡੇ ਲਾਈਵ ਦੇ ਮਾਧਿਅਮ ਰਾਹੀਂ ਜ਼ਰੂਰ ਗੌਰ ਕਰੇ, ਜ਼ਰੂਰ ਨੋਟ ਕਰੇ। ਸੋ ਇਸ ਤੋਂ ਬਾਅਦ ਜਿਹੜੀ ਅਗਲੀ ਗੱਲ ਸਾਥੀ ਅਸ਼ੋਕ ਬਾਵਾ ਜੀ ਤੁਹਾਡੇ ਨਾਲ।
ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਜੈ ਜਨਤਾ, ਜੈ ਸੰਘਰਸ਼। ਸਭ ਤੋਂ ਪਹਿਲਾਂ ਸਾਥੀਓ, ਤੁਹਾਨੂੰ ਦੱਸ ਦਈਏ ਕਿ ਚਾਰ ਤਰੀਕ ਨੂੰ ਜਿਹੜੇ ਕੋਰਟ ਦੇ ਆਰਡਰ ਆਏ ਸੀ, ਉਹਨਾਂ ਨੂੰ ਡਿਪਾਰਟਮੈਂਟ ਸਿਰਫ ਗੱਲਾਂ ਦੇ ਵਿੱਚ ਹੀ ਜਿਹੜਾ ਹੈ ਉਹ ਲਾਗੂ ਕਰ ਰਿਹਾ, ਕਿਉਂਕਿ ਅਸੀਂ ਵਾਰ-ਵਾਰ ਆ ਪਿਛਲੇ ਪੰਜ ਦਿਨਾਂ ਤੋਂ ਜਿਹੜੇ ਸੀ ਅਸੀਂ ਉਹਨਾਂ ਦੇ ਬੂਹੇ ਤੇ ਬੈਠੇ ਸੀ ਤੇ ਅਸੀਂ ਤੁਹਾਨੂੰ ਉਹਨਾਂ ਨਾਲ ਇੱਕੋ ਹੀ ਗੱਲ ਕਰ ਰਹੇ ਸੀ ਵੀ ਜਿਹੜੀ ਜੱਜਮੈਂਟ ਆਈ ਹੈ ਜਾਂ ਜਿਹੜੇ ਆਰਡਰ ਆਏ ਨੇ, ਤੁਸੀਂ ਉਹਨਾਂ ਨੂੰ ਕਿਵੇਂ ਲਾਗੂ ਕਰ ਰਹੇ ਹੋ? ਪਰ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਵੀ ਤੁਸੀਂ ਅਸੀਂ ਉਹਨਾਂ ਦੇ ਬਿਹਾਫ ਤੇ ਕੰਮ ਕਰ ਰਹੇ ਹਾਂ ਔਰ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜਾਂ ਲਾਗੂ ਕਰ ਰਹੇ ਹਾਂ, ਤਾਂ ਪਰ ਇਹ ਨਹੀਂ ਦੱਸਿਆ ਜਾ ਰਿਹਾ ਵੀ ਜਿਹੜਾ ਉਹ ਉਹਨੂੰ ਤਿੰਨ ਹਜ਼ਾਰ ਦੀ ਭਰਤੀ ਤੇ ਹੀ ਸਿਰਫ ਲਾਗੂ ਕਰ ਰਹੇ ਨੇ ਜਾਂ ਉਹਨੂੰ ਉਨਾਹਠ ਸੌ ਚੁਰਾਨਵੇਂ ਭਰਤੀ ਦੀ ਲਾਗੂ ਕਰ ਰਹੇ ਨੇ।
ਕਿਉਂਕਿ ਹੁਣ ਤੱਕ ਕੋਰਟ ਨੇ ਜਿਹੜਾ ਹੈ ਉਹ ਮਸਲਾ ਸਾਫ਼ ਤੇ ਸਪਸ਼ਟ ਕਰਤਾ ਵੀ ਉਨਾਹਠ ਸੌ ਚੁਰਾਨਵੇਂ ਭਰਤੀ ਦਾ ਜਿਹੜਾ ਓਪਨ ਦਾ ਪੂਲ ਹੈ, ਸਭ ਤੋਂ ਪਹਿਲਾਂ ਜਿਹੜਾ ਹੈ ਉਹ ਉਸ ਨੂੰ ਭਰਿਆ ਜਾਵੇ, ਜਿਸ ਦੀ ਜਿਸ ਦੀ ਸੰਖਿਆ ਜਿਹੜੀ ਹੈ ਸਾਥੀਓ ਲਗਭਗ ਸਤਾਈ ਸੌ ਦੇ ਕਰੀਬ ਬਣਦੀ ਹੈ। ਤਾਂ ਇਸ ਵਿੱਚ ਜੇਕਰ ਵਾਕਿਆ ਹੀ ਕੰਮ ਹੋ ਰਿਹਾ ਆਪਣਾ, ਤਾਂ ਡਿਪਾਰਟਮੈਂਟ ਨੂੰ ਇਸ ਵਿੱਚ ਨੋਟੀਫਿਕੇਸ਼ਨ ਜਾਰੀ ਕਰਨ ਦੇ ਵਿੱਚ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਤਾਂ ਇਸ ਵਾਸਤੇ ਅਸੀਂ ਤੁਹਾਨੂੰ ਵਾਰ-ਵਾਰ ਇੱਕੋ ਹੀ ਗੱਲ ਕਹੀ ਸੀ ਵੀ ਇਸ ਨੋਟਿਸ ਇਸ ਆਰਡਰ ਨੂੰ ਜੋ ਕੋਰਟ ਤੋਂ ਯੂਨੀਅਨ ਨੇ ਮਿਹਨਤ ਸਦਕਾ ਲਿਆਂਦਾ ਹੈ, ਤੁਸੀਂ ਉੱਥੇ ਧਰਨੇ ਤੇ ਆਪਦੀ ਗਿਣਤੀ ਦਿਖਾ ਕੇ ਆਪਣੇ ਉੱਤੇ ਲਾਗੂ ਕਰਵਾ ਲਓ, ਕਿਉਂਕਿ ਇਹ ਸਰਕਾਰਾਂ ਜਿਵੇਂ ਵੀ ਕੰਮ ਕਰਦੀਆਂ ਨੇ, ਇਹ ਤੁਹਾਨੂੰ ਸਾਰਾ ਪਤਾ ਹੈ ਕਿ ਸਰਕਾਰ ਕਿਸ ਤਰ੍ਹਾਂ ਜਿਹੜਾ ਸੀ ਭਰਤੀ ਦੇ ਉੱਤੇ ਕੰਮ ਪਿਛਲੇ ਤਿੰਨ ਸਾਲਾਂ ਤੋਂ ਕਰ ਰਹੀ ਹੈ। ਜਿਹੜੀ ਧਰਤੀ ਭਰਤੀ ਜਿਹੜੀ ਸੀ ਉਹ ਇਹਨਾਂ ਦੀ ਪਹਿਲੀ ਕੈਬਨਿਟ ਦੀ ਭਰਤੀ ਸੀ, ਉਹ ਅੱਜ ਤੱਕ ਜਿਹੜੇ ਸਾਢੇ ਤਿੰਨ ਸਾਲ ਦਾ ਲਗਭਗ ਸਮਾਂ ਬੀਤ ਗਿਆ, ਪਰ ਉਸ ਸਮੇਂ ਦੇ ਚਲਦੇ ਅਜੇ ਤੱਕ ਜਿਹੜੀ ਹੈ ਜਿਹੜਾ ਇਹਨਾਂ ਦਾ ਛੇ ਸੌ ਬੰਦਾ ਹੀ ਜਿਹੜਾ ਉਹ ਜੁਆਇਨ ਕਰ ਸਕਿਆ। ਜਦੋਂ ਕਿ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕੋਰਟ ਨੇ ਭਰਤੀ ਨੂੰ ਸਟੇ ਕਰ ਦਿੱਤਾ, ਤਾਂ ਇਹ ਇਹ ਗੱਲ ਦੱਸਦੀ ਹੈ ਵੀ ਕੋਰਟ ਨੇ ਕਿਸੇ ਵੀ ਤਰ੍ਹਾਂ ਦਾ ਭਰਤੀ ਦੇ ਉੱਤੇ ਕੋਈ ਸਟੇ ਨਹੀਂ ਕੀਤਾ। ਜੇਕਰ ਜੇਕਰ ਚਾਹਦੀ ਸਰਕਾਰ ਚਾਹੁੰਦੀ ਤਾਂ ਉਹ ਜਿੰਨੇ ਵੀ ਬੱਚੇ ਸੀ ਉਹਨਾਂ ਨੂੰ ਓਪਨ ਕੈਟਾਗਰੀ ਦੇ ਸ਼ਿਫਟ ਕਰਕੇ ਉਹਨਾਂ ਨੂੰ ਜੁਆਇਨ ਕਰਾਇਆ ਜਾ ਸਕਦਾ ਸੀ, ਤਾਂ ਔਰ ਜੁਆਇਨ ਕਰਵਾ ਵੀ ਸਕਦੀ ਸੀ, ਹਾਲੇ ਵੀ ਕਰਵਾ ਸਕਦੀ ਹੈ। ਪਰ ਇਸ ਦੇ ਚਲਦੇ ਉਹਨਾਂ ਨੂੰ ਜੁਆਇਨ ਕਰਾਉਣ ਦੀ ਬਜਾਏ ਉਹਨਾਂ ਨੂੰ ਉਹਨਾਂ ਦੇ ਇਹ ਕਹਿ ਕੇ ਭਰਤੀ ਨੂੰ ਰੋਕ ਦਿੱਤਾ ਗਿਆ ਕਿ ਕੋਰਟ ਦੇ ਆਰਡਰਾਂ ਦੇ ਅਨੁਸਾਰ ਭਰਤੀ ਦੇ ਉੱਤੇ ਸਟੇ ਹੈ ਤੇ ਕਿਸੇ ਨੂੰ ਜੁਆਇਨ ਨਹੀਂ ਕਰਾਇਆ ਜਾਏਗਾ। ਤਾਂ ਆਰਡਰਾਂ ਦੇ ਵਿੱਚ ਕਿਤੇ ਵੀ ਜਿਹੜੀ ਹੈ ਉਹ ਸਟੇ ਦੀ ਗੱਲ ਨਹੀਂ ਕਰੀ ਗਈ। ਤਾਂ ਸਾਥੀਓ, ਜਿਹੜੇ ਸਾਥੀ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਆਓ ਇੱਕ ਵੱਡੇ ਹਜੂਮ ਦੇ ਵਿੱਚ ਜਿਹੜਾ ਸਿੱਖਿਆ ਮੰਤਰੀ ਦੇ ਪਿੰਡ ਪਹੁੰਚੋ, ਤਾਂ ਜੋ ਜਿਹੜਾ ਆਪਾਂ ਜਿਹੜੇ ਆਰਡਰ ਚਾਰ ਤਰੀਕ ਨੂੰ ਕੋਰਟ ਦੇ ਵਿੱਚੋਂ ਆਏ ਨੇ ਉਹਨਾਂ ਨੂੰ ਆਪਾਂ ਆਪਦੀ ਭਰਤੀ ਤੇ ਲਾਗੂ ਕਰਵਾ ਕੇ ਜਲਦੀ ਤੋਂ ਜਲਦੀ ਜਿਹੜੀ ਹੈ ਉਨਾਹਠ ਸੌ ਚੁਰਾਨਵੇਂ ਭਰਤੀ ਨੂੰ ਪੂਰਾ ਕਰਵਾ ਸਕੀਏ। ਔਰ ਸਾਥੀਓ, ਤੁਹਾਨੂੰ ਜਿਵੇਂ ਕਿ ਪਤਾ ਹੈ ਕਿ ਅੱਜ ਦੁਪਹਿਰ ਦੇ ਟਾਈਮ ਸਾਥੀ ਸੁਰਿੰਦਰ ਅਬੋਹਰ ਜੀ ਦੀ ਤਬੀਅਤ ਵਿਗੜ ਜਾਣ ਕਰਕੇ ਉਹਨਾਂ ਨੂੰ ਹਸਪਤਾਲ ਦਾਖਲ ਕਰਵਾਉਣਾ ਪਿਆ। ਤਾਂ ਕੇਡਰ ਵਾਰੀ-ਵਾਰੀ ਵਿੱਚ ਮੈਸੇਜਾਂ ਦੇ ਪੁੱਛ ਰਹੇ ਸੀ ਵੀ ਵੀ ਉਹਨਾਂ ਦੀ ਤਬੀਅਤ ਕਿਵੇਂ ਹੈ। ਤਾਂ ਸਾਥੀਓ, ਉਹ ਹੁਣ ਠੀਕ ਨੇ, ਔਰ ਚੰਗੀ ਤਬੀਅਤ ਹੈ, ਥੋੜੀ ਜਿਹੀ ਰੈਸਟ ਦੀ ਜ਼ਰੂਰਤ ਹੈ, ਉਹ ਰੈਸਟ ਕਰ ਰੈਸਟ ਕਰ ਰਹੇ ਨੇ ਔਰ ਉਹ ਤੁਹਾਨੂੰ ਕੱਲ ਜਿਹੜਾ ਹੈ ਸਾਡੇ ਨਾਲ ਦੇਖਣ ਨੂੰ ਉਹ ਮਿਲਣਗੇ। ਤਾਂ ਕਿਸੇ ਵੀ ਸਾਰਿਆਂ ਸਾਥੀਆਂ ਨੂੰ ਇੱਕ ਬੇਨਤੀ ਹੈ ਵੀ ਇੱਕ ਵੱਡੇ ਹਜੂਮ ਦੇ ਰੂਪ ਦੇ ਵਿੱਚ ਕੱਲ ਇੱਥੇ ਪਹੁੰਚੋ, ਤਾਂ ਜੋ ਜਿਹੜਾ ਆਪਾਂ ਆਪਦੇ ਬਣਦੇ ਹੱਕ ਨੇ ਉਹ ਲੈ ਸਕੀਏ। ਔਰ ਅਸੀਂ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਜੇਕਰ ਕੱਲ ਗਿਆਰਾਂ ਬਾਰਾਂ ਵਜੇ ਤੱਕ ਜਿਹੜਾ ਡਿਪਾਰਟਮੈਂਟ ਹੈ ਸਾਡਾ ਜਿਹੜਾ ਨੋਟੀਫਿਕੇਸ਼ਨ ਜਾਂ ਇਹ ਨਹੀਂ ਗੱਲਾਂ ਸਪਸ਼ਟ ਕਰਦਾ ਵੀ ਉਹ ਕਿਸ ਤਰ੍ਹਾਂ ਕੰਮ ਕਰ ਰਿਹਾ ਜਾਂ ਕਿਸ ਕਿੰਨੇ ਦਾ ਓਪਨ ਪੋਲ ਭਰ ਰਿਹਾ, ਤਾਂ ਜਿਹੜਾ ਊਨਾ ਨੰਗਲ ਨੈਸ਼ਨਲ ਹਾਈਵੇ ਹੈ ਇਸ ਨੂੰ ਪੂਰਨ ਤੌਰ ਤੇ ਉਦੋਂ ਤੱਕ ਜਾਮ ਰੱਖਿਆ ਜਾਏਗਾ ਜਦੋਂ ਤੱਕ ਕਿ ਸਾਡੇ ਆਏ ਹੋਏ ਆਰਡਰਾਂ ਨੂੰ ਸਾਡੇ ਭਰਤੀ ਦੇ ਉੱਤੇ ਲਾਗੂ ਨਹੀਂ ਕਰ ਦਿੱਤਾ ਜਾਂਦਾ।
ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ ਦੇ ਰੂਪ ਵਿੱਚ ਸਿੱਖਿਆ ਮੰਤਰੀ ਜੀ ਦੇ ਪਿੰਡ ਪਹੁੰਚੋ। ਔਰ ਦੂਜੀ ਸਾਥੀਓ, ਸਾਰਿਆਂ ਨੂੰ ਪਤਾ ਹੈ ਵੀ ਧਰਨੇ ਜਿਹੜੇ ਨੇ ਫੰਡ ਦੇ ਬਿਨਾਂ ਨਹੀਂ ਚੱਲਦੇ। ਤਾਂ ਸਾਥੀਆਂ ਨੂੰ ਬੇਨਤੀ ਹੈ ਵੀ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ, ਉਹ ਵੱਧ ਤੋਂ ਵੱਧ ਜਿਹੜਾ ਹੈ ਫੰਡ ਦਾ ਸਹਿਯੋਗ ਕਰੋ, ਤਾਂ ਜੋ ਆਈ ਹੋਈ ਜੱਜਮੈਂਟ ਨੂੰ, ਆਏ ਹੋਏ ਆਰਡਰਾਂ ਨੂੰ ਆਪਾਂ ਆਪਦੀ ਭਰਤੀ ਤੇ ਲਾਗੂ ਕਰਵਾ ਸਕੀਏ ਅਤੇ ਆਪਾਂ ਵੀ ਜਿਹੜਾ ਜਲਦੀ ਸਕੂਲਾਂ ਵੱਲ ਜਾ ਸਕੀਏ। ਤਾਂ ਅਗਲੀ ਬੇਨਤੀ ਸਾਥੀ ਵਿਸ਼ਾਲ ਜੀ।
ਬਹੁਤ ਹੀ ਸਤਿਕਾਰਯੋਗ ਈਟੀਟੀ ਉਨਾਹਠ ਚੁਰਾਨਵੇਂ ਕੇਡਰ ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਪੱਕੇ ਧਰਨੇ ਤੇ ਪਹੁੰਚ ਚੁੱਕੇ ਹਾਂ ਤੇ ਤੁਹਾਡੇ ਸਾਹਮਣੇ ਗਿਣਤੀ ਦੇਖ ਲਓ ਕਿੰਨੀ ਹੈ। ਆਪਾਂ ਭਰਤੀ ਤਾਂ ਲੈਣੀ ਛੇ ਹਜ਼ਾਰ, ਪਰ ਬੰਦੇ ਵੇਖ ਲਓ ਕਿੰਨੇ ਹੈਗੇ ਆਪਣੇ ਕੋਲ। ਠੀਕ ਹੈ, ਵੱਧ ਤੋਂ ਵੱਧ ਕੇਡਰ ਇੱਥੇ ਪਹੁੰਚੋ ਤਾਂ ਜੋ ਆਪਾਂ ਸੰਘਰਸ਼ ਨੂੰ ਵੱਡਾ ਤੇ ਅਮਲੀ ਜਾਮਾ ਪਹਿਨਾ ਸਕੀਏ। ਹਾਈ ਕੋਰਟ ਦੇ ਡਿਸੀਜਨ ਜੋ ਕਿ ਸਰਕਾਰ ਤੇ ਡਿਪਾਰਟਮੈਂਟ ਨਹੀਂ ਮੰਨ ਰਿਹਾ, ਤਾਂ ਵੱਧ ਤੋਂ ਵੱਧ ਕੇਡਰ ਦਾ ਪ੍ਰੈਸ਼ਰ ਹੋਏਗਾ ਤਾਂ ਹੀ ਆਪਾਂ ਆਪਣੀਆਂ ਮੰਗਾਂ ਨੂੰ ਪੂਰਾ ਕਰਵਾ ਸਕਾਂਗੇ, ਤਾਂ ਹੀ ਆਪਾਂ ਆਪਣੀ ਭਰਤੀ ਪੂਰੀ ਕਰਵਾ ਸਕਾਂਗੇ। ਸਾਥੀਓ, ਨਾਲੇ ਸੁਰਿੰਦਰ ਸਰ ਦੀ ਤਬੀਅਤ ਅੱਜ ਬਹੁਤ ਖਰਾਬ ਹੋ ਗਈ ਸੀ ਪਹਿਲਾਂ, ਹੁਣ ਉਹ ਠੀਕ ਨੇ, ਪਰ ਉਹਨਾਂ ਦੇ ਜਜ਼ਬੇ ਨੂੰ ਦੇਖੋ, ਉਹ ਸਾਥੀ ਸ਼ੁਰੂ ਤੋਂ ਲੱਗਿਆ ਆਪਣੀ ਭਰਤੀ ਕਿ ਆਪਾਂ ਆਪਣੀ ਭਰਤੀ ਲਈ ਹੁਣ ਵੀ ਟਾਈਮ ਨਹੀਂ ਕੱਢ ਸਕਦੇ। ਉਹ ਤਾਂ ਤਿੰਨ ਸਾਲ ਦਾ ਲੱਗਿਆ, ਆਪਾਂ ਹੁਣ ਤਾਂ ਤਿੰਨ ਦਿਨ ਵੀ ਨਹੀਂ ਕੱਢ ਸਕਦੇ। ਵੱਧ ਤੋਂ ਵੱਧ ਸਾਥੀ ਪਹੁੰਚੋ, ਫੰਡ ਦੇ ਰੂਪ ਵਿੱਚ ਸਹਾਇਤਾ ਕਰੋ ਤਾਂ ਜੋ ਆਪਾਂ ਇਹ ਭਰਤੀ ਨੂੰ ਪੂਰਾ ਕਰਵਾ ਸਕੀਏ ਤੇ ਤਿੱਖੇ ਤੋਂ ਤਿੱਖਾ ਸੰਘਰਸ਼ ਕਰ ਸਕੀਏ। ਧੰਨਵਾਦ ਜੀ।
ਬਹੁਤ ਹੀ ਸਤਿਕਾਰਯੋਗ ਯੂਟੀਟੀ ਉਨਾਹਠ ਚੁਰਾਨਵੇਂ ਸਾਥੀਓ, ਪਹਿਲਾਂ ਤਾਂ ਮੇਰੀ ਇਹੀ ਬੇਨਤੀ ਹੈ ਸਾਰਿਆਂ ਨੂੰ ਕਿ ਹਨਾ, ਜਿਵੇਂ ਤੁਹਾਨੂੰ ਪਤਾ ਹੀ ਹੈ, ਪਹਿਲਾਂ ਆਪਣਾ ਧਰਨਾ ਡੀਪੀਆਈ ਲੱਗਿਆ ਹੋਇਆ ਸੀ ਤੇ ਅੱਜ ਆਪਾਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਧਰਨਾ ਲਾਇਆ ਤੇ ਤੁਸੀਂ ਗਿਣਤੀ ਨੂੰ ਦੇਖ ਹੀ ਰਹੇ ਹੋ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਭੈਣਾਂ ਤੇ ਭਰਾ ਸਾਰੇ ਵੱਡੇ ਇਕੱਠ ਦੇ ਰੂਪ ਵਿੱਚ ਕੱਲ੍ਹ ਪਹੁੰਚੋ। ਆਪਾਂ ਨੂੰ ਪਤਾ ਹੀ ਹੈ ਕਿ ਇੱਕੀ ਤਰੀਕ ਨੂੰ ਆਪਣੀ ਹੀਅਰਿੰਗ ਹੈ ਕਿ ਕੋਰਟ ਦੇ ਵਿੱਚ ਤੇ ਆਪਣੇ ਕੋਲੇ ਦੋ ਹੀ ਦਿਨ ਆ, ਆਪਾਂ ਆਪਣਾ ਕੰਮ ਕਰਵਾ ਸਕਦੇ ਹਾਂ। ਤੇ ਜਿਹੜੀਆਂ ਭੈਣਾਂ ਸੀ ਹਨਾ, ਅਸੀਂ ਫੋਨ ਵੀ ਕਰਦੇ ਹਾਂ ਤੇ ਕਹਿੰਦੇ ਆ ਹਨਾ ਅਸੀਂ ਸਕੂਲ ਲੱਗੇ ਹੋਏ ਆ ਪ੍ਰਾਈਵੇਟ, ਹੁਣ ਤਾਂ ਕੋਈ ਬਹਾਨਾ ਵੀ ਨਹੀਂ ਹੈਗਾ ਹਨਾ, ਦੋ ਦਿਨ ਨੇ ਹਨਾ, ਛੁੱਟੀਆਂ ਨੇ ਸਕੂਲਾਂ ਦੇ ਵਿੱਚ। ਤਾਂ ਮੇਰੀ ਬੇਨਤੀ ਹੈ ਕਿ ਤੁਸੀਂ ਕੱਲ ਵੱਡੇ ਇਕੱਠ ਦੇ ਰੂਪ ਵਿੱਚ ਇੱਥੇ ਪਹੁੰਚੋ। ਤੇ ਮਾਪਿਆਂ ਨੂੰ ਵੀ ਬੇਨਤੀ ਆ ਨਾ, ਇੱਥੇ ਉਹਨਾਂ ਨੂੰ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਸਾਡੇ ਰਹਿਣ ਦਾ ਪ੍ਰਬੰਧ ਹੈ ਜਿਹੜਾ ਗੁਰੂ ਘਰ ਕੀਤਾ ਹੋਇਆ, ਖਾਣ ਪੀਣ ਦੀ ਵੀ, ਰਹਿਣ ਦਾ ਸਾਰਾ ਪ੍ਰਬੰਧ ਕੀਤਾ ਹੋਇਆ। ਬਾਕੀ
ਪੀਜੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣਾ ਅੱਜ ਧਰਨੇ ਨੂੰ ਪੰਜਵਾਂ ਦਿਨ ਹੈ ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਯੂਨੀਅਨ ਨੇ ਆਪਣਾ ਜੋ ਜੋ ਕੰਮ ਕਰਨਾ ਸੀ ਉਹ ਕਰਤਾ, ਹੁਣ ਸਿਰਫ ਕਮੀ ਆ ਰਹੀ ਹੈ ਤਾਂ ਕੈਡਰ ਦੀ, ਤੇ ਕੈਡਰ ਹੁਣ ਘਰਾਂ ਚੋਂ ਨਿਕਲਣਾ ਚਾਹੀਦਾ ਹੈ। ਹੱਥ ਜੋੜ ਕੇ ਸਾਰਿਆਂ ਨੂੰ ਆਹੀ ਬੇਨਤੀ ਹੈ, ਮਾਪਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਕਿ ਵੱਧ ਤੋਂ ਵੱਧ ਘਰਾਂ ਚੋਂ ਨਿਕਲੋ। ਸਿਰਫ ਤਿੰਨ ਦਿਨ, ਸਿਰਫ ਤਿੰਨ ਦਿਨ ਯੂਨੀਅਨ ਤੁਹਾਡੇ ਤੋਂ ਮੰਗ ਰਹੀ ਹੈ, ਤੁਸੀਂ ਤਿੰਨ ਦਿਨ ਦੇ ਦਿਓ ਤਾਂ ਤੁਹਾਡੀ ਜੋਬ ਤੁਹਾਡੇ ਹੱਥ 'ਚ ਹੋਊਗੀ। ਪਲੀਜ਼ ਜਿੰਨੀ ਵੀ ਮਤਲਬ ਹੋ ਸਕਦਾ ਨਾ ਵੱਧ ਤੋਂ ਵੱਧ ਘਰਾਂ ਚੋਂ ਨਿਕਲੋ, ਕਿਉਂਕਿ ਇਹ ਤਿੰਨ ਦਿਨ ਹੀ ਆਪਣੇ ਆਪਾਂ ਨੂੰ ਕੁਰਸੀ ਤੇ ਬਿਠਾ ਸਕਦੇ ਨੇ। ਧੰਨਵਾਦ ਸਾਥੀਓ।
ਸੋ ਸਾਰੀ ਗੱਲਬਾਤ ਸਾਥੀਓ ਜਿਹੜੀ ਅਸੀਂ ਉਹ ਲਾਈਵ ਦੇ ਮਾਧਿਅਮ ਰਾਹੀਂ ਪਹੁੰਚਾਤੀ ਹੈ। ਸੋ ਸਾਥੀਓ, ਅੱਜ ਰਾਤ ਨੂੰ ਤੁਸੀਂ ਚੱਲੋ, ਕੱਲ ਸਵੇਰ ਨੌ ਵਜੇ ਤੱਕ ਜਿਹੜਾ ਤੁਸੀਂ ਧਰਨੇ ਤੇ ਇੱਕ ਵੱਡੀ ਗਿਣਤੀ ਦੇ ਵਿੱਚ, ਇੱਕ ਵੱਡੇ ਇਕੱਠ ਦੇ ਵਿੱਚ, ਇੱਕ ਵੱਡੇ ਹਜੂਮ ਦੇ ਵਿੱਚ ਇੱਥੇ ਪਹੁੰਚੋ, ਤਾਂ ਜੋ ਜਿਹੜਾ ਆਪਣਾ ਨੋਟੀਫਿਕੇਸ਼ਨ ਹੈ ਜਾਂ ਜੋ ਵੀ ਜਿਸ ਹਿਸਾਬ ਨਾਲ ਕੋਰਟ ਨੇ ਕਿਹਾ, ਉਹ ਜੋ ਵੀ ਚੀਜ਼ ਲਾਗੂ ਕਰਨੀ, ਉਹ ਆਪਾਂ ਗਿਆਰਾਂ ਬਾਰਾਂ ਵਜੇ ਤੱਕ ਦਾ ਜਿਹੜਾ ਆਪਾਂ ਡਿਪਾਰਟਮੈਂਟ ਨੂੰ ਸਮਾਂ ਦੇਵਾਂਗੇ ਗਿਆਰਾਂ ਬਾਰਾਂ ਵਜੇ ਤੱਕ ਦਾ। ਅਗਰ ਉਹ ਨਹੀਂ ਕਰਦਾ ਤੇ ਉਸ ਤੋਂ ਬਾਅਦ ਅੱਗੇ ਦੀ ਜੋ ਵੀ ਪਲਾਨ ਹੈ, ਜੋ ਵੀ ਰਣਨੀਤੀ ਹੈ, ਉਹ ਆਪਣੇ ਵੱਲੋਂ ਪੂਰਨ ਪੂਰੇ ਇੱਕ ਪਰਪੱਕ ਰੂਪ ਦੇ ਵਿੱਚ ਤਿਆਰ ਕੀਤੀ ਹੋਈ ਹੈ ਤੇ ਅਸੀਂ ਉਸ ਹਿਸਾਬ ਦੇ ਨਾਲ ਸਾਥੀਓ ਜਿਹੜਾ ਰਣਨੀਤੀ ਹੈ ਜਾਂ ਜੋ ਵੀ ਉਰੇ ਐਕਸ਼ਨ ਹੈ, ਤੁਹਾਡੀ ਸਾਰਿਆਂ ਦੀ ਗਿਣਤੀ ਦੇ ਨਾਲ, ਤੁਹਾਡੇ ਸਾਰਿਆਂ ਦੇ ਸਾਥ ਤੇ ਸਹਿਯੋਗ ਦੇ ਨਾਲ ਹੋਣਾ ਹੈ। ਸੋ ਸਾਰੇ ਸਾਥੀ ਕੱਲ ਸਵੇਰ ਨੌ ਵਜੇ ਤੱਕ ਜਿਹੜਾ ਧਰਨੇ ਤੇ ਪਹੁੰਚਣ। ਤੇ ਇੱਕ ਸਾਥੀਓ, ਸਾਥੀ ਕਮੈਂਟ ਕਰ ਰਹੇ ਸੀ ਕਿ ਸੁਰਿੰਦਰ ਸਰ ਬਾਰੇ, ਵੈਸੇ ਤਾਂ ਸਾਨੂੰ ਸਾਥੀਆਂ ਨੇ ਦੱਸ ਦਿੱਤਾ, ਪਰ ਇੱਕ ਚੀਜ਼ ਮੈਂ ਸਾਥੀਓ ਦੇਖ ਤੁਹਾਨੂੰ ਦੱਸਾਂਗਾ, ਜਿੰਨੇ ਵੀ ਸਾਥੀ ਉਨਾਹਠ ਸੌ ਚੁਰਾਨਵੇਂ ਭਰਤੀ ਦੇ ਵਿੱਚ ਨੇ, ਮੋਸਟਲੀ ਸਾਥੀ ਪਲੱਸ ਟੂ ਵਾਲੇ ਨੇ। ਸਾਥੀਓ, ਇੱਕ ਪਾਸੇ ਤੁਸੀਂ ਆਪਣੀ ਏਜ ਦੇਖੋ, ਇੱਕ ਪਾਸੇ ਉਸ ਬੰਦੇ ਦੀ ਉਮਰ ਦੇਖੋ, ਇੱਕ ਪਾਸੇ ਤੁਸੀਂ ਆਪਣੀ ਫੈਮਿਲੀ ਦੇਖੋ, ਦੂਜੇ ਪਾਸੇ ਉਸ ਬੰਦੇ ਦੀ ਫੈਮਿਲੀ ਦੇਖੋ, ਜਿਸ ਬੰਦੇ ਨੇ ਤੁਹਾਡੀ ਇਸ ਭਰਤੀ ਲਈ ਆਪਣੇ ਪਿਓ ਤੱਕ ਦੀ ਜਿਹੜੀ ਜਾਨ ਦਾਅ ਤੇ ਲਾ ਕੇ ਉਸ ਬੰਦੇ ਨੇ ਜਿਹੜੀ ਆਪਣੇ ਪਿਓ ਦੀ ਜਾਨ ਹੈ ਉਹ ਗਵਾ ਚੁੱਕੇ ਨੇ ਇੱਕ ਭਰਤੀ ਨੂੰ ਪੂਰਾ ਕਰਾਉਣ ਦੇ ਲਈ। ਸੋ ਅਸੀਂ ਵੀ ਉਸ ਚੀਜ਼ ਨੂੰ ਲੈ ਕੇ ਭਾਵੁਕ ਹੋ ਜਾਂਦੇ ਹਾਂ, ਉਹ ਗੱਲਾਂ ਨਹੀਂ ਬੋਲਣਾ ਚਾਹੁੰਦੇ, ਪਰ ਸਾਥੀਓ ਜਿਹੜਾ ਇਕੱਠ ਹੈ ਨਾ, ਉਸ ਨੂੰ ਦੇਖ ਕੇ ਅੰਦਰੋਂ ਦਿਲ ਦੇ ਵਿੱਚੋਂ ਦਰਦ ਜ਼ਰੂਰ ਉੱਠਦਾ ਹੈ ਕਿ ਇੱਕ ਪਾਸੇ ਤਾਂ ਤੁਹਾਡੇ ਨਾਲ ਚਾਲੀ ਸਾਲ ਵਾਲਾ ਬੰਦਾ ਪਿਛਲੇ ਤਿੰਨ ਸਾਲ ਤੋਂ ਲੜ ਰਿਹਾ ਹੈ, ਜਿਸ ਸਾਥੀ ਦਾ ਅੱਜ ਅਸੀਂ ਜਦੋਂ ਹਸਪੀਟਲ ਦੇ ਵਿੱਚ ਗਏ ਸੀਗੇ, ਸਾਥੀ ਦਾ ਜਿਹੜਾ ਮਾਈਂਡ ਹੈ ਨਾ, ਮਾਈਂਡ ਵੀ ਇੱਕ ਤਰ੍ਹਾਂ ਦਾ ਹਿੱਲ ਚੁੱਕਿਆ ਹੈ, ਜਿਹਨੂੰ ਤੁਸੀਂ ਕਹਿ ਦਿੰਦੇ ਹੋ ਬੰਦਾ ਡਿਪਰੈਸ਼ਨ ਦੇ ਵਿੱਚ ਚਲਾ ਗਿਆ ਗਿਆ ਜਾਂ ਕੁਝ ਵੀ ਲਾ ਲੈਂਦੇ ਹੋ ਤੁਸੀਂ। ਤਾਂ ਚਲੋ ਮੈਂ ਉਹ ਗੱਲ ਨਹੀਂ ਕਰਾਂਗਾ ਕਿਉਂਕਿ ਸ਼ਾਇਦ ਲਾਈਵ ਉਸ ਸਾਥੀ ਦੇ ਘਰ ਦੇ ਫੈਮਿਲੀ ਮੈਂਬਰ ਵੀ ਦੇਖਦੇ ਨੇ। ਸੋ ਤੁਸੀਂ ਉਸ ਸਾਥੀ ਦਾ ਜਜ਼ਬਾ ਵੀ ਦੇਖੋ, ਫਿਰ ਵੀ ਸਾਥੀ ਨੇ ਜਿਹੜਾ ਰਸਤੇ ਦੇ ਵਿੱਚ ਉਸ ਦਾ ਟ੍ਰੀਟਮੈਂਟ ਕਰਾਇਆ, ਫਿਰ ਵੀ ਸਾਥੀ ਜਿਹੜਾ ਇੱਥੇ ਆ ਕੇ ਧਰਨੇ ਤੇ, ਤੁਸੀਂ ਵੀਡੀਓ ਦੇਖੇ ਨੇ, ਸਾਥੀ ਧਰਨੇ ਤੇ ਬੈਠੇ ਸੀਗੇ, ਧਰਨੇ ਤੇ ਪਏ ਸੀਗੇ, ਪਰ ਉਸ ਤੋਂ ਬਾਅਦ ਹਾਲਤ ਜਿਹੜੀ ਵਿਗੜਨ ਤੋਂ ਬਾਅਦ ਜਿਹੜਾ ਸਾਥੀ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਰੈਫਰ ਕਰਾਇਆ। ਹੁਣ ਉਸ ਸਾਥੀ ਦੀ ਜਿਹੜੀ ਹਾਲਤ ਹੈ ਉਸ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਸੁਧਾਰ ਆ ਚੁੱਕਿਆ ਹੈ। ਸੋ ਇਸ ਦੇ ਨਾਲ ਹੀ ਸਾਥੀਓ, ਫੰਡ ਦਾ ਜਿਹੜਾ ਸਹਿਯੋਗ ਹੈ ਜਥੇਬੰਦੀ ਦਾ ਜਿਹੜਾ ਜੁਆਇੰਟ ਅਕਾਊਂਟ ਹੈ ਰਾਜਕੁਮਾਰ ਤੇ ਮਨਦੀਪ ਕੁਮਾਰ ਦੇ ਨਾਮ ਤੇ, ਉਸ ਦੇ ਵਿੱਚ ਜ਼ਰੂਰ ਕਰੋ। ਸਾਥੀਓ, ਧਰਨਾ ਚਲਾਉਣ ਦੇ ਲਈ ਫੰਡ ਦਾ ਇੱਕ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਪਹਿਲਾ ਧਰਨਾ ਆਪਣਾ ਮੁਹਾਲੀ ਚੱਲਿਆ, ਉਸ ਤੋਂ ਬਾਅਦ ਧਰਨੇ ਨੂੰ ਜਿਹੜਾ ਇੱਧਰ ਰੈਫਰ ਕੀਤਾ, ਇੱਧਰ ਆਪਾਂ ਲੈ ਕੇ ਆਏ। ਧਰਨੇ ਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਲੈ ਕੇ ਆਣਾ ਜਾਣਾ, ਟਰਾਂਸਪੋਰਟੇਸ਼ਨ ਦਾ ਹੋਰ ਨਿੱਕੇ ਮੋਟੇ ਸਾਥੀਓ ਖਰਚੇ ਬਹੁਤ ਜ਼ਿਆਦਾ ਨੇ। ਸੋ ਇੰਨੀਆਂ ਹੀ ਬੇਨਤੀਆਂ ਕਰਾਂਗਾ, ਸਾਰੇ ਸਾਥੀਆਂ ਦਾ ਧੰਨਵਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਹੱਕ, ਸਾਡੇ ਹੱਕ।